ਅਸੀਂ ਮਿਲਾਉਣ ਜਾ ਰਹੇ ਹਾਂ ਜਿੰਨੇ ਜਦੋਂ ਦਿੱਲੀ ਸੰਘਰਸ਼ ਲੱਗਾ ਸੀ ਤੇ ਦਿੱਲੀ ਵੀ ਆਪਣਾ ਘਰ-ਬਾਰ ਛੱਡ ਕੇ, ਆਪਣਾ ਪਰਿਵਾਰ ਛੱਡ ਕੇ ਸੇਵਾ ਸੰਭਾਲੀ। ਸ਼ੰਭੂ ਮੋਰਚਾ ਲੱਗਾ, ਉੱਥੇ ਵੀ ਸੇਵਾ ਸੰਭਾਲੀ। ਗੱਲ ਅਸੀਂ ਕਰ ਰਹੇ ਹਾਂ ਡਾਕਟਰ ਹਰਦੀਪ ਸਿੰਘ ਮਹਿਤਾ ਦੀ। ਅੱਜ ਵੀ ਜ਼ੀਰੋ ਗਰਾਊਂਡ ਤੇ ਜਿਹੜੇ ਹੜ੍ਹ ਪੀੜਤ ਜਾਂ ਕੋਈ ਇਹੋ ਜਿਹੀ ਮੁਸੀਬਤ ਆਉਂਦੀ ਆ ਬਿਮਾਰੀ ਦੀ ਜਾਂ ਕੋਈ ਅਸਲ ਦੀ, ਅੱਜ ਵੀ ਆਪਣੀ ਉਹ ਮੈਡੀਕਲ ਸਹਾਇਤਾ ਲੈ ਕੇ ਤੇ ਫੇਰ ਅੱਜ ਤੁਹਾਡੇ ਨਾਲ ਸੰਘਰਸ਼ ਦੇ ਵਿੱਚ ਜੁੜੇ। ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਗੱਲ ਇਸ ਤਰ੍ਹਾਂ ਆ ਕਿ ਬੰਦਾ ਹੀ ਉਹ ਆ ਜਿਹੜਾ ਔਖੀ ਘੜੀ ਵਿੱਚ ਪਰਖਿਆ ਜਾਂਦਾ, ਔਖੀ ਘੜੀ ਵਿੱਚ, ਮੁਸੀਬਤ 'ਚ ਬੰਦਾ ਪਰਖਿਆ ਜਾਂਦਾ, ਬੰਦਾ ਇਸ ਵਿੱਚ ਉਹ ਆ।
ਲੱਗ ਗਿਆ।
ਇਹ ਜਿਹੜੇ ਲੋਕ ਅੱਜ ਇਹਨਾਂ ਮਾਤੜਾਂ ਦੀ, ਇਹਨਾਂ ਦੀ ਡੁੱਬੇ ਹੋਏ ਪਾਣੀ ਵਿੱਚ ਡੁੱਬੇ ਹੋਏ ਲੋਕਾਂ ਦੀ ਹੈਲਪ ਕਰਨ ਵਾਸਤੇ ਜਿਹੜੇ ਲੋਕ ਆ ਰਹੇ ਆ, ਇਹਨਾਂ ਨੂੰ ਸਲਾਮ ਆ। ਬਾਕੀ ਜਿਹੜੇ ਟਿੱਚਰਾਂ ਕਰਨ ਵਾਲੇ ਆ, ਜਿਹੜੇ ਮਖੌਲ ਕਰਨ ਵਾਲੇ ਆ, ਜਿਹੜੇ ਹੋਰ ਅ, ਅ, ਵਾਧੂ ਘਾਟੂ ਕਮੈਂਟ ਕਰਨ
ਹਾਂਜੀ ਹਾਂਜੀ ਇੱਕ- ਇੱਕ ਜ਼ਰੂਰੀ ਤੁਹਾਡੇ ਨਾਲ ਗੱਲ ਕਰਨੀ ਹੈ, ਦੇਖੋ ਦੋ ਤਿੰਨ ਮਿੰਟ ਦੀ। ਤੁਸੀਂ ਮੈਡੀਕਲ ਚਲਾ ਰਹੇ ਜੇ ਤੇ ਪਿੱਛੇ ਆਮ ਜਨਤਾ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਕਿ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ ਇੱਥੇ?
ਪਿੱਛੇ ਆਮ ਜਨਤਾ ਨੂੰ ਕਹਿਣਾ ਚਾਹੁੰਦੇ ਆ ਕਿ ਅੱਜ ਇੱਕ ਹਫ਼ਤਾ ਹੋ ਗਿਆ ਇੱਥੇ ਲਾਈਟ ਨਹੀਂ ਹੈਗੀ। ਆਡੋ ਮਾਸ ਲਿਆਓ, ਮੱਛਰਦਾਨੀਆਂ ਲਿਆਓ, ਠੀਕ ਆ। ਮੈਡੀਸਨ ਜਿਹੜੀ ਆ, ਜਿਨ੍ਹਾਂ ਲੋਕਾਂ ਨੂੰ ਮੈਡੀਸਨ ਦੀ ਲੋੜ ਆ, ਖੰਘ ਜ਼ੁਕਾਮ, ਕਿਉਂਕਿ ਮਹਾਂਮਾਰੀ ਫੈਲਣੀ ਆ, ਇੱਥੇ ਲੋਕਾਂ ਨੂੰ ਵਾਇਰਸ ਫੀਵਰ ਹੋਣਾ ਹੁਣ ਜਿਹੜਾ ਇਹ ਅ, ਇੱਥੇ ਹੁੰਮਸ ਦੇ ਉੱਤੋਂ ਪੈਦਾ ਹੋਣਾ, ਲੋਕਾਂ ਦਾ ਜਿਹੜਾ ਕਈਆਂ ਦੇ ਪੇਟ ਖਰਾਬ ਹੋਣੇ ਆ। ਇਹ ਮੈਡੀਸਨ ਸਾਰੀਆਂ ਲੈ ਕੇ ਆਓ। ਤੇ ਦੂਜੀ ਗੱਲ ਆ, ਜਿਹੜੇ ਜਿਹੜੇ ਅਸੀਂ ਬੋਲਦੇ ਆ, ਜ- ਅਸੀਂ ਜਿਹੜੇ ਇਨਸਾਨ ਆ, ਸਾਨੂੰ ਤੇ ਤੁਸੀਂ ਸਾਰਾ ਕੁਝ ਦੇਈ ਜਾਂਦੇ ਜੇ। ਉਹ ਬੇਜ਼ਬਾਨੇ ਡੰਗਰ ਜਿਹੜੇ ਖੁਰਲੀਆਂ ਦੇ ਬੱਧੇ ਆ ਤੇ ਜਿਨ੍ਹਾਂ ਦਾ ਬਹੁਤ ਮਾੜਾ ਹਾਲ ਆ, ਉਹਨਾਂ ਦੀਆਂ ਵੀ ਦਵਾਈਆਂ ਜ਼ਰੂਰ ਲੈ ਕੇ ਆਓ। ਉਹਨਾਂ ਵਾਸਤੇ ਵੀ ਜਿਹੜਾ ਚਾਰਾ, ਸੁੱਕਾ ਚਾਰਾ, ਫੀਡ, ਖਲ, ਚੋਕਰ, ਉਹਨਾਂ ਵਾਸਤੇ ਵੀ ਲੈ ਕੇ ਆਓ। ਤੇ ਬੰਦਿਆਂ ਦੀਆਂ ਦਵਾਈਆਂ ਜਾਂ ਬੰਦਿਆਂ ਨੂੰ ਰਾਸ਼ਨ ਤਾਂ ਬਹੁਤ ਹੋ ਗਿਆ, ਉਹਨਾਂ ਅ, ਜਾਨਵਰਾਂ ਵਾਸਤੇ, ਉਹਨਾਂ ਵਾਸਤੇ ਵੀ ਇਹ ਚੀਜ਼ਾਂ ਲੈ ਕੇ ਆਓ।
ਜ਼ਿਆਦਾ ਲੋੜ ਇੱਥੇ ਕਾਹਦੀ? ਚੋਕਰ ਦੀ ਹੈ ਜੀ ਤੇ ਦਵਾਈਆਂ ਦੀ?
ਚੋਕਰ ਦੀ ਲੋੜ ਆ ਤੇ ਅਚਾਰ ਆ ਜਿਹੜਾ ਉਹਦੇ ਵਿੱਚ ਪਾਇਆ ਜਾਂਦਾ, ਉਹਦੇ ਵਿੱਚ ਤੂੜੀ 'ਚ ਮਿਲਾ ਕੇ ਪਾਇਆ ਜਾਂਦਾ, ਤੇ ਤੂੜੀ ਦੀ ਵੀ ਲੋੜ ਆ। ਇਹ ਜਿਹੜੇ ਆ ਚੀਜ਼ਾਂ ਵਾ, ਇਹ ਇਹ ਜ਼ਿਆਦੀਆਂ, ਤੇ ਕਿਉਂਕਿ ਡੰਗਰ ਜਿਹੜੇ ਆ ਉਹਨਾਂ ਬੋਲਣਾ ਨਹੀਂਗਾ, ਉਹਨਾਂ ਨੂੰ ਤੇ ਆਪ ਹੀ ਵੇਖ ਕੇ ਜਾਂਚ ਕੇ ਉਹਨਾਂ ਨੂੰ ਤੇ ਚੀਜ਼ਾਂ ਦੇਣੀਆਂ ਪੈਣੀਆਂ। ਸੋ ਇਹਨਾਂ ਚੀਜ਼ਾਂ ਦੀ ਬਹੁਤ ਵੱਡੀ ਜ਼ਰੂਰਤ ਆ। ਇਹ ਇੱਥੇ ਜਾਓ ਤੇ ਪਾਣੀ ਜਿਹੜੇ ਮ, ਬੋਰ ਆ, ਜਿਹੜੇ ਨਲਕੇ ਆ ਜਾਂ ਕਿਸੇ ਦੀਆਂ ਮੋਟਰਾਂ ਆ, ਉਹਨਾਂ ਦੇ ਪਾਣੀ ਖਰਾਬ ਹੋ ਚੁੱਕੇ, ਗੰਗਲਿਆ। ਹੁਣੇ ਪਿੱਛੇ ਕੱਲ੍ਹ ਅਸੀਂ ਗਏ ਆ ਸ਼ਾਮੀ, ਉਹ ਨਲਕੇ ਚੋਂ ਗੰਗਲਿਆ ਪਾਣੀ ਆਉਣ ਡਿਆ। ਪਾਣੀ ਵੱਧ ਤੋਂ ਵੱਧ ਇੱਥੇ ਪਹੁੰਚਾਓ ਤਾਂ ਕਿ ਇਹ ਜਿਹੜਾ ਲੋਕਾਂ ਨੂੰ ਜਿਹੜਾ ਵਾ ਉਹ ਅ, ਮ, ਬਿਮਾਰੀ ਨਾ ਪ- ਨਾ ਫੈਲੇ ਤੇ ਇਹ ਪਾਣੀ ਸਾਫ਼ ਸੁਥਰਾ ਪੀ ਸਕਣ।
ਖਲੋਣਾ ਜੇ ਤੁਸੀਂ ਖਲੋਣਾ ਵਾ ਤੇ ਤੁਸੀਂ ਐ ਤੰਬਲ ਨਾਲ ਕਾਹਲੇ ਨਾ ਪਾਓ, ਐ ਵਧੀਆ ਤਰੀਕੇ ਨਾਲ ਪੌਣ ਛੋਣ ਕਰਕੇ। ਸਾਡੇ ਕੋਲ ਸਾਰਾ ਸਮਾਨ ਇੱਥੇ ਮੁਹੱਈਆ ਅੱਜ ਲਿਆ ਵਾ। ਅਸੀਂ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਸਾਫ਼ ਕਰਕੇ ਵਧੀਆ ਤਰੀਕੇ ਨਾਲ ਜਿਹੜਾ ਅ, ਲੋੜਵੰਦ ਹੋਊਗਾ ਉਹਦੇ ਤੱਕ ਸਮਾਨ ਪਹੁੰਚਾ।
ਗੱਲ ਤੇ ਕਹਿ ਰਹੇ ਆ ਕਿ ਸਾਡੇ ਭਗਵੰਤ ਮਾਨ ਜੀ ਸੀਐਮ ਪੰਜਾਬ ਲਈ ਸੇਵਾ ਹੀ ਬੜੀ ਕੀਤੀ ਆ, ਭੁੱਖੇ ਰਹਿ ਰਹਿ ਕੇ ਬਿਮਾਰ ਹੋ ਗਏ। ਤੁਸੀਂ ਕੀ ਕਹਿਣਾ ਚਾਹੋਗੇ?
ਬਿਮਾਰ ਨਹੀਂ ਹੋਏ, ਲੋਕਾਂ ਦੇ ਛਿੱਤਰ ਤੋਂ ਡਰਦੇ ਆ, ਕਿਉਂਕਿ ਲੋਕਾਂ ਨੇ ਜਵਾਬ ਲੈਣੇ ਆ। ਕਿਉਂ ਸਰਕਾਰ ਮਾਂ ਮੰਨੀ ਜਾਂਦੀ ਆ ਲੋਕਾਂ ਦੀ, ਜਨਤਾ ਦੀ ਮਾਂ ਹੁੰਦੀ ਆ, ਪਰ ਜਦੋਂ ਮਾਂ ਜਿਹੜੀ ਆ ਉਹ ਇਹੋ ਜਿਹੇ ਕੰਮ ਕਰਨ ਲੱਗ ਪਏ, ਆਪਣੇ ਬੱਚਿਆਂ ਨੂੰ ਮਾਰਨ ਲੱਗ ਪਏ, ਫਿਰ ਉਹਦਾ ਹਾਲ ਇਦਾਂ ਹੀ ਹੁੰਦਾ ਵਾ। ਹੁਣ ਡਰਦੇ ਆਪਣਾ ਚੰਮ ਬਚਾਉਣ ਡੇ ਆ, ਇਹ ਲੁਕੇ ਹੋਏ ਆ। ਨਾਟਕਬਾਜੀ, ਇਹ ਨਾਟਕਾਂ ਚੋਂ ਨਿਕਲ ਕੇ ਆਇਆ, ਨਾਟਕਬਾਜੀ ਇਹਦੀ ਸਾਹਮਣੇ ਆ ਗਈ। ਜਿੱਦਾਂ ਬੀਬੀ ਕੱਲ ਕਲਿੱਪ ਵਾਲੀ ਦੀ ਵੀਡੀਓ ਆਈ, ਮੁੜ ਕੇ ਉਹਦੀ ਆਮ ਆਦਮੀ ਪਾਰਟੀ ਦੀ ਸਾਰੀ ਡਾਟਾ ਲੋਕਾਂ ਨੇ ਸਾਹਮਣੇ ਲੈ ਆਂਦਾ ਤੇ ਪਖੰਡ ਕਰਦੇ ਆ ਲੋਕਾਂ ਦੇ ਸਾਹਮਣੇ, ਆਮ ਲੋਕਾਂ ਦੇ ਸਾਹਮਣੇ ਜਾਣ ਜੋਗੇ ਨਹੀਂ ਹੈਗੇ ਤੇ ਆਪਣੇ ਵਰਕਰ ਖੜੇ ਕਰਕੇ ਉਹਨਾਂ ਦੇ ਸਾਹਮਣੇ ਨਾਟਕਬਾਜ਼ੀ ਕਰਦੇ ਆ। ਸੋ ਇਹ ਲੋਕਾਂ ਦੇ ਕੋਲ ਜਿਹੜਾ ਵਾ ਇਹ ਗੁੱਝਾ ਨਹੀਂ ਰਹਿੰਦਾ।